ਪਰ ਹਾਲੇ ਤੱਕ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਛੋਟਾ ਸਿੱਧੂ ਜਨਮ ਵੀ ਹੋ ਗਿਆ, ਕੱਲ੍ਹ ਨੂੰ ਉਹ ਵੱਡਾ ਹੋਊਗਾ, ਵੱਡਾ ਹੋਏ ਕੀ ਪੁੱਛਿਆ ਮੇਰਾ ਭਰਾ ਕਿਵੇਂ ਮਰਿਆ। ਹੁਣ ਕਹਿੰਦੇ ਉਹਦੀ ਪ੍ਰੋਪਰਟੀ ਸੀਜ਼ ਹੋਈ, ਉਹਦਾ ਬੁਲਟ ਸੀਜ਼ ਹੋਈ, ਥਾਰ ਸੀਜ਼ ਹੋਈ। ਜੇ ਯਾਰ ਮੈਂ ਤਾਂ ਉਹੀ ਗੱਲ ਆ, ਜਾਨ ਉਹ ਰੱਬ ਨੂੰ ਦੇਣੀ ਹੈਗੀ। ਜੇ ਸੱਚੀ ਚਿੱਟੇ ਦਾ ਕੰਮ ਕੀਤਾ ਹੈ, ਤਾਂ ਬਹੁਤ ਚੰਗੀ ਗੱਲ ਹੈ, ਮੈਂ ਖੁਸ਼ ਹਾਂ ਇਹ ਗੱਲ ਤੋਂ। ਜੇ ਨਹੀਂ ਕੀਤਾ ਤਾਂ ਬਹੁਤ ਮਾੜੀ ਗੱਲ ਹੈ। ਤੇ ਰਹੀ ਗੱਲ, ਇਹ ਤਾਂ ਇੱਕ ਮੱਛੀਆਂ ਨੇ ਹੈਗੀਆਂ। ਕੱਲੇ ਲਾਈਕ ਫੋਲੋਵਰਾਂ ਪਿੱਛੇ ਚੀਜ਼ਾਂ ਪਾਇਆ ਕਰੋ। ਜੇ ਸੱਚ ਉਹੀ ਗੱਲ ਆ, ਮੈਂ ਕਈ ਦੇਖੇ ਨੇ ਪੱਗਾਂ ਵਾਲੇ, ਮੇਰੇ ਨਾਲ ਕਈ ਪੱਗਾਂ ਵਾਲੇ ਇਹੋ ਜਿਹੇ ਨੇ, ਮੇਰੇ ਨਾਲ ਵੀ ਅੱਜ ਮੇਰੀ ਬਣਦੀ ਨਹੀਂ ਜਾਂ ਨਹੀਂ ਬਣਦੀ, ਕਿਸੇ ਗੱਲਾਂ ਕਰਕੇ ਨਹੀਂ ਬਣਦੀ। ਇਹੋ ਜਿਹੇ ਬੰਦੇ ਨੇ ਪੀਣੀਆਂ ਸਿਗਰਟਾਂ, ਪੱਗਾਂ ਬੰਨ੍ਹ ਕੇ ਲਾਉਣੀਆਂ ਕੂਲਿਪਾਂ ਤੇ ਗੱਲਾਂ ਕਰਨੀਆਂ, ਉਹ ਚਿੱਟਾ ਉੱਥੋਂ ਮੈਡੀਕਲ ਤੋਂ ਜੀ ਮਿਲਦਾ ਹੈ, ਅਸੀਂ ਉਹ ਮੈਡੀਕਲ ਬੰਦ ਕਰ ਦਾਂਗੇ। ਇਹ ਤੋਂ ਬਾਅਦ ਤੁਹਾਨੂੰ ਜੇ ਲੋੜ ਪਈ, ਤੁਹਾਨੂੰ ਵੱਡੇ ਦੇਸ਼ ਭਗਤਾਂ ਦੀ ਤੁਹਾਨੂੰ ਵੀਡੀਓ ਵੀ ਸ਼ੇਅਰ ਇੰਸਟਾ ਤੇ ਪਾਉਂਗਾ, ਕਲਿੱਪਾਂ ਪਾਉਂਗਾ, ਕਰਾਂਗੇ ਵਾਇਰਲ। ਫਿਰ ਉਹਨਾਂ ਨੂੰ ਮੈਂ ਦਿਖਾਊਂਗਾ ਵਾਇਰਲ ਵੀ ਲੋਕਾਂ ਦੀ ਇੱਜ਼ਤ ਜੇ ਉਛਾਲ ਦਿਓਗੇ, ਪਹਿਲਾਂ ਆਪਦੀ ਵਿਹੜੇ ਥੱਲੇ ਸੋਟਾ ਮਾਰੋ, ਤੁਸੀਂ ਸਹੀ ਹੋਗੇ। ਕਦੇ ਕਮੈਂਟਾਂ 'ਚ ਤੁਸੀਂ ਲਿਖਿਓ ਨਾਮ, ਜੇ ਤੁਹਾਨੂੰ ਲੱਗਦਾ ਮੈਂ ਕਿਹਦੀ ਗੱਲ ਕਰਾਂ, ਕਮੈਂਟਾਂ 'ਚ ਨਾ ਲਿਖਿਓ, ਤੁਹਾਨੂੰ ਪ੍ਰੂਫ ਦੂੰਗਾ ਦੋ ਮੈਂ। ਮੇਰੇ ਫੋਨ 'ਚ ਕਈ ਪ੍ਰੂਫ ਪਏ ਨੇਗੇ ਇਹੋ ਜਿਹੇ ਵੀ ਯਾਰ ਇਹ ਵਾਲਾ ਵੀ ਘਰ ਦੇ ਨਾਲ ਘਰ ਦੇ ਹੈਗਾ, ਇਹ ਛੱਡ ਦੂੰਗਾ ਮੈਂ। ਇਹੋ ਜਿਹੇ ਆਪਣੇ ਲੰਡੂ ਲੋਕ ਜਿਹੜੇ ਉਹਨਾਂ ਨੂੰ ਸਪੋਰਟ ਕਰਦੇ ਸੀ, ਜਿਹਦਾ 5-6 ਲੱਖ ਫੋਲੋਵਰ ਸੀਗਾ, ਉਹ ਮਰੀਆਂ ਜ਼ਮੀਰਾਂ ਵਾਲਾ ਫੋਲੋਵਰ ਸੀਗਾ। ਇੰਨੀਆਂ ਮਾਂ ਭੈਣ ਦੀਆਂ ਗਾਲਾਂ ਸੁਣਨ ਤੋਂ ਬਾਅਦ ਹੀ ਉਹ ਲੋਕ ਉਹਨੂੰ ਫੋਲੋ ਕਰਦੇ ਸੀ। ਮਤ ਸਮਝੋ ਵੀ ਲੋਕਾਂ ਨੂੰ ਆਪਦੀ ਮਾਵਾਂ ਭੈਣਾਂ ਨਹੀਂ ਪਿਆਰੀਆਂ। ਆਪਦੀਆਂ ਮਾਵਾਂ ਭੈਣਾਂ ਮੱਥੋਂ ਮੇਰੇ ਮੂੰਹ ਸੁਣੋ ਵੀ ਆਪਦੀ ਮਾਵਾਂ ਭੈਣਾਂ ਦੀ ਨਾ ਇੱਜ਼ਤ ਕਰਦੇ ਨੇ ਬੰਦੇ ਤੇ ਨਾ ਉਹਨਾਂ ਨੂੰ ਇੱਜ਼ਤ ਦੀ ਲੋੜ ਹੈ। ਉਹ ਕਿਸੇ ਦੀ ਮਾਂ ਭੈਣ, ਮੇਰੇ ਭਾਣੇ ਮੈਨੂੰ ਕੋਈ ਮਰਜ਼ੀ ਫੋਨ ਕਰੇ, ਮੈਸੇਜ ਕਰੇ, ਮੈਂ ਕਿਸੇ ਦੇ ਪਿਓ ਤੋਂ ਨਹੀਂ ਡਰਦਾ, ਪਹਿਲਾਂ ਵੀ ਕਿਹਾ ਸੀਗਾ। ਤੇ ਬਾਕੀ ਫੇਕ ਅਕਾਊਂਟ ਤੋਂ ਉਹਦਾ ਕਰਨ ਦੀ ਲੋੜ ਨਹੀਂ। ਜ਼ਮੀਰਾ ਤਾਲੂਆ 'ਚ ਦਮ ਹੋਇਆ ਤਾਂ ਮੈਨੂੰ ਸਿੱਧਾ ਮੈਸੇਜ ਕਰਿਓ, ਫੁੱਦੂ ਕੰਮ, ਲੌਂਡਿਆਂ ਵਾਲੇ ਕੰਮ ਜੋ। ਜੀ ਸਤਿ ਸ਼੍ਰੀ ਅਕਾਲ। ਅੱਜ ਦਾ ਬਲੌਗ ਹੈਗਾ ਆਪਣਾ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, Sukh Ratia, ਦੂਜਾ ਰਿਹਾ ਆਪਣੀ ਜਿਹੜਾ ਚਿੱਟੇ ਵਾਲੀ ਮੈਡਮ ਹੈਗੀ ਉਹਦਾ, ਤੀਜਾ ਮੁੱਦਾ ਹੈਗਾ ਆਪਣਾ ਮੂਸੇ ਵਾਲਾ, ਜਿਹੜੀ ਕਿ ਮਤਲਬ ਕੱਲ੍ਹ ਨੂੰ ਬਰਸੀ ਹੈ, ਹਨਾ। ਪਹਿਲਾਂ ਜੀ ਸੁੱਖ ਰਤੀਏ ਤੇ ਉਹਦੇ ਮੈਂ ਇੱਕ ਬਲੌਗ ਪਹਿਲਾਂ ਪਾ ਚੁੱਕਿਆ ਹਨਾ, ਵੀ ਆਪਣੇ ਲੰਡੂ ਲੋਕ ਜਿਹੜੇ ਉਹਨਾਂ ਨੂੰ ਸਪੋਰਟ ਕਰਦੇ ਸੀ, ਜਿਹਦਾ 5-6 ਲੱਖ ਫੋਲੋਵਰ ਸੀਗਾ, ਉਹ ਮਰੀਆਂ ਜ਼ਮੀਰਾਂ ਵਾਲਾ ਫੋਲੋਵਰ ਸੀਗਾ। ਇੰਨੀਆਂ ਮਾਂ ਭੈਣ ਦੀਆਂ ਗਾਲਾਂ ਸੁਣਨ ਤੋਂ ਬਾਅਦ ਹੀ ਉਹ ਲੋਕ ਉਹਨੂੰ ਫੋਲੋ ਕਰਦੇ ਸੀ। ਮਤ ਸਮਝੋ ਵੀ ਲੋਕਾਂ ਨੂੰ ਆਪਦੀ ਮਾਵਾਂ ਭੈਣਾਂ ਨਹੀਂ ਪਿਆਰੀਆਂ। ਆਪਦੀਆਂ ਮਾਵਾਂ ਭੈਣਾਂ ਮੱਥੋਂ ਮੇਰੇ ਮੂੰਹ ਸੁਣੋ ਵੀ ਆਪਦੀ ਮਾਵਾਂ ਭੈਣਾਂ ਦੀ ਨਾ ਇੱਜ਼ਤ ਕਰਦੇ ਨੇ ਬੰਦੇ ਤੇ ਨਾ ਉਹਨਾਂ ਨੂੰ ਇੱਜ਼ਤ ਦੀ ਲੋੜ ਹੈ। ਉਹ ਕਿਸੇ ਦੀ ਮਾਂ ਭੈਣ ਵੀ ਸਕਦੇ ਨੇ ਤੇ ਉੱਤਰ ਵੀ ਸਕਦੇ ਨੇ। ਹਲੇ ਵੀ ਅਕਲ ਨਹੀਂ ਲੋਕਾਂ ਨੂੰ, ਕੀ ਕਹੀ ਇਹਨਾਂ ਦੇ ਵਿੱਚ। ਇਹ ਤਾਂ ਫਿਰ ਇੱਕ ਮੈਂ ਪਿੱਛੇ ਰੀਲ ਦੇਖੀ ਕਿਸੇ ਨੇ ਪਾਈ, ਸਾਡਾ ਬਾਈ ਗਲਤ ਫਸਾਦਾ ਫਸਾਦਾ। ਓਏ ਭੈਣ ਚੋ ਕਲੰਨ ਲੋਕੋ, ਹਲੇ ਵੀ ਤੁਹਾਨੂੰ ਅਕਲ ਨਹੀਂ ਆਉਂਦੀ। ਇੰਨੇ ਨਿਊਜ਼ ਚੈਨਲ ਫੁੱਦੂ ਨੇਗੇ, ਜਿਹੜੇ ਇੰਨੇ ਵੀਡੀਓ ਪਾ ਰਹੇ ਨੇ, ਉਹ ਕਲੰਨ ਲੋਕ ਨੇ। ਪਹਿਲਾਂ ਵੀ ਉਹਨੇ ਮਨਜੀਤ, ਮੈਂ ਕਿਸੇ ਦੀ ਸਪੋਰਟ 'ਚ ਨਾ ਮਨਜੀਤ ਦੀ ਸਪੋਰਟ ਦਾ, ਨਾ ਮੈਂ ਸੁੱਖ ਰਤੀਏ ਦੀ, ਗੰਦ ਦੋਵਾਂ ਨੇ ਪਾਇਆ। ਚੱਲ ਮਨਜੀਤ ਡਿੱਗੀ, ਇਹਨੇ ਕੀ ਕੀਤਾ ਅੱਗੇ ਜਾ ਕੇ? ਉਹੀ ਗੱਲ, ਬੰਬੇ ਸ਼ਹਿਰ ਸੀ ਵੱਡਾ, ਪੈਰ ਲੱਗੇ ਨਹੀਂ ਗੇ। ਚੱਲ ਕਿਸੇ ਦਾ ਕਤਲ ਕਰਤਾ, ਰਹੀ ਗੱਲ ਕਿਸੇ ਦਾ ਮੁੰਡੇ ਦਾ ਵੀ ਕਤਲ ਕੀਤਾ ਹੁੰਦਾ, ਮੈਂ ਅੱਜ ਬੋਲਦਾ ਨਾ, ਕਿਸੇ ਕੁੜੀ ਦਾ ਕੀਤਾ ਗਾ। ਮੇਰੇ ਭਾਣੇ ਮੈਨੂੰ ਕੋਈ ਮਰਜ਼ੀ ਫੋਨ ਕਰੇ, ਮੈਸੇਜ ਕਰੇ, ਮੈਂ ਕਿਸੇ ਦੇ ਪਿਓ ਤੋਂ ਨਹੀਂ ਡਰਦਾ, ਪਹਿਲਾਂ ਵੀ ਕਿਹਾ ਸੀਗਾ। ਤੇ ਬਾਕੀ ਫੇਕ ਅਕਾਊਂਟ ਤੋਂ ਉਹਦਾ ਕਰਨ ਦੀ ਲੋੜ ਨਹੀਂ। ਜ਼ਮੀਰਾ ਤਾਲੂਆ 'ਚ ਦਮ ਹੋਇਆ ਤਾਂ ਮੈਨੂੰ ਸਿੱਧਾ ਮੈਸੇਜ ਕਰਿਓ, ਫੁੱਦੂ ਕੰਮ, ਲੌਂਡਿਆਂ ਵਾਲੇ ਕੰਮ ਜਿਵੇਂ ਤੁਹਾਡੇ ਸੁੱਖ ਰਤੀਏ ਨੇ ਕੀਤੇ, ਉਵੇਂ ਨਾ ਕਰਿਓ। ਦੂਜੀ ਗੱਲ, ਆਪਾਂ ਆ ਗਏ ਚਿੱਟੇ ਵਾਲੀ ਮੈਡਮ ਤੇ।
ਚੱਲ ਮੈਨੂੰ ਨਹੀਂ ਪਤਾ ਇਹ ਚਿੱਟਾ ਹੈਗਾ ਸੀ, ਨਹੀਂ ਸੀ, ਕਿਵੇਂ ਸੀ। ਕਈ ਲੋਕਾਂ ਨੇ ਉਹ ਬੜਾ ਮੁੱਦਾ ਚੱਕਿਆ, ਕਈਆਂ ਨੇ ਤਾਂ ਲਾਈਕ ਫੋਲੋਵਰਾਂ ਪਿੱਛੇ ਮੁੱਦਾ ਚੱਕਿਆ ਹੈਗਾ ਵੀ ਟ੍ਰੈਂਡਿੰਗ ਮੁੱਦਾ ਹੈਗਾ, ਇਹਤੇ ਵੀਡੀਓ ਪਾਉਣੇ ਆ, ਲੋਕ ਦੇਖਣਗੇ, ਵਿਊ ਹੋਣਗੇ। ਕਈ ਮੇਰੇ ਨਾਲ ਦੇ ਨੇ ਬਾਈ, ਛੱਡੋ ਬਾਹਰਲੇ ਕੀ, ਕਈ ਮੇਰੇ ਨਾਲ ਦੇ ਨੇ ਯਾਰ, ਉਹਨਾਂ ਦੀ ਸੋਚ ਕੀ ਹੈਗੀ ਵੀ ਆਪਾਂ ਇੰਸਟਾ ਤੇ YouTube ਤੇ ਵੀਡੀਓ ਪਾ ਰਹੇ ਹਾਂ, ਲਾਈਕ ਵਿਊ ਵਾਸਤੇ ਪਾਉਣੇ ਆ। ਜਮਾ ਪਾਉਣੇ ਆ, ਕਿਸੇ ਦੀ ਇੱਜ਼ਤ ਉਛਾਲਣ ਵਾਸਤੇ ਨਹੀਂ ਪਾਉਣਾ ਵੀਡੀਓ। ਨਾ ਆਪਣਾ ਜ਼ਮੀਰ ਆਪਾਂ ਨੂੰ ਇਹ ਆਗਿਆ ਦਿੰਦਾ। ਜੇ ਆਪਾਂ ਨੂੰ ਲੱਗਦਾ ਹੈਗਾ ਵੀ ਇਹ ਬੰਦਾ ਮਾੜਾ, ਮੈਂ ਇੱਕ ਟੋਕ ਕਹਿਣਾ ਵੀ ਮਾੜਾ ਹੈਗਾ। ਜਿਨ੍ਹਾਂ ਨੂੰ ਕੋਈ ਗੱਲ ਦਾ ਨਹੀਂ ਪਤਾ ਨਾ, ਆਪਾਂ ਨਿਊਜ਼ਾਂ ਤੇ ਉਹ ਕਰਦੇ ਆ। Sukh Ratia ਦਾ ਪੱਕੀ ਡਿਟੇਲ ਸੀਗੀ ਵੀ ਆਹ ਕੰਮ ਹੋਇਆ। ਮੈਡਮ ਦਾ ਮੈਨੂੰ ਨਹੀਂ ਪਤਾ, ਇਹਦਾ ਇੰਟਰਵਿਊ ਪੋਡਕਾਸਟ ਆਇਆ। ਪਹਿਲੀ ਗੱਲ ਤਾਂ ਯਾਰ ਮੈਨੂੰ ਪਤਾ ਨਹੀਂਗਾ, ਜਦੋਂ ਕੋਈ ਸਿਸਟਮ ਹੋਣ ਲੱਗਦਾ ਹੈਗਾ, ਕਿਸੇ ਦੇ ਪਰਚਾ ਪੈਂਦਾ ਜਾਂ ਕਿਸੇ ਨੂੰ ਧੱਕਾ ਹੁੰਦਾ, ਤੀਜੇ ਦਿਨ ਜਾ ਕੇ ਪੋਡਕਾਸਟ ਤੇ ਬਹਿ ਜਾਂਦੇ ਨੇ। ਇਹੋ ਜਿਹੇ ਪੋਡਕਾਸਟ ਵਾਲੇ ਨੇ ਜਿਹੜੇ ਉਹਨਾਂ ਦੀ ਮਤਲਬ ਦਲੀਲਾਂ ਅਪੀਲਾਂ ਸੁਣਦੇ ਨੇਗੇ। ਉਹ ਵੀ ਕਿਉਂ ਸੁਣਦੇ ਨੇ? ਵੀ YouTube ਤੇ ਇਹਨਾਂ ਦੀ ਵੀਡੀਓ ਪਾਉਣੇ ਆ, ਲੋਕ ਦੇਖਣਗੇ ਵੀ ਆਹ ਮੈਡਮ ਦਾ ਮੁੱਦਾ ਆਇਆ ਬਾਬਾ, ਦੇਖਦੇ ਆ ਕੀ ਹੋ ਰਿਹਾ ਹੈਗਾ, ਕੀ ਸੱਚ ਆ ਕੀ ਝੂਠ ਆ। ਹੁੰਦਾ ਕੱਖ ਨਹੀਂਗਾ। ਚਲੋ ਮੈਡਮ ਨੇ ਆਪਦੀ, ਉਹਨਾਂ ਨੇ ਪੁਲਿਸ ਵਾਲੀ ਨੇ ਕਈ ਪ੍ਰੂਫ ਦਿਖਾਏ ਲੋਨ ਦੇ, ਮੇਰਾ ਆਹ ਲੋਨ ਤੇ, ਮੇਰਾ ਆਹ ਲੋਨ ਤੇ। ਚਲ ਉਹਦਾ ਮੈਂ ਬੋਲ ਨਹੀਂ ਸਕਦਾ ਚੀਜ਼ ਤੇ ਨਾ, ਕਈ ਪ੍ਰੂਫ ਵਾਲੀ ਨੇ ਦਿਖਾਤੇ, ਗੱਲ ਸਹੀ ਹੈ। ਹੁਣ ਕਹਿੰਦੇ ਉਹਦੀ ਪ੍ਰੋਪਰਟੀ ਸੀਜ਼ ਹੋਈ, ਉਹਦਾ ਬੁਲਟ ਸੀਜ਼ ਹੋਈ, ਥਾਰ ਸੀਜ਼ ਹੋਈ। ਜੇ ਯਾਰ ਮੈਂ ਤਾਂ ਉਹੀ ਗੱਲ ਆ, ਜਾਨ ਉਹ ਰੱਬ ਨੂੰ ਦੇਣੀ ਹੈਗੀ। ਜੇ ਸੱਚੀ ਚਿੱਟੇ ਦਾ ਕੰਮ ਕੀਤਾ ਹੈ, ਤਾਂ ਬਹੁਤ ਚੰਗੀ ਗੱਲ ਹੈ, ਮੈਂ ਖੁਸ਼ ਹਾਂ ਇਹ ਗੱਲ ਤੋਂ। ਜੇ ਨਹੀਂ ਕੀਤਾ ਤਾਂ ਬਹੁਤ ਮਾੜੀ ਗੱਲ ਹੈ। ਤੇ ਰਹੀ ਗੱਲ, ਇਹ ਤਾਂ ਇੱਕ ਮੱਛੀਆਂ ਨੇਗੀਆਂ ਛੋਟੇ ਲੈਵਲ ਦੀਆਂ, ਹੱਥ ਪਾਉਣਾ ਮਗਰਮੱਛਾਂ ਨੂੰ ਪਾਓ। ਚਿੱਟਾ ਪੰਜਾਬ 'ਚ ਕੋਈ ਪੰਜਾਬ 'ਚ ਬਣਦਾ ਨਹੀਂ, ਦਿੱਲੀ ਜਾ ਕੇ ਬਣਦਾ। ਮੈਂ ਕਈ ਫੜਵਾ ਦੂੰਗਾ, ਦੱਸ ਦਿਓ ਮੈਨੂੰ ਦਿੱਲੀ ਕਿੱਥੇ ਬਣਦਾ, ਕਿੱਥੇ ਨਹੀਂ ਬਣਦਾ। ਮੈਥੋਂ ਪੁੱਛ ਲਓ ਲੋਕੇਸ਼ਨ ਕਿੱਥੇ ਬਣਦਾ, ਨਿਗਰੋ ਬਣਾਉਂਦੇ ਨੇ, ਕਿਵੇਂ ਬਣਾਉਂਦੇ ਨੇ, ਮੈਥੋਂ ਪੁੱਛ ਲਿਓ। ਜੇ ਪੁਲਿਸ 'ਚ ਉਹਨਾਂ ਤਾਲੇ ਦਾਮਾ ਫੜ ਲੈਣ, ਕਾਹਤੋਂ ਨਹੀਂ ਫੜਦੇ? ਇਹਨਾਂ ਦਾ ਮਹੀਨੇ ਦਾ ਬਾਬਾ ਸਿਸਟਮ ਜੁੜਿਆ ਹੁੰਦਾ ਹੈ। ਮਹੀਨੇ ਬਾਅਦ ਉਹੀ ਗੱਲ, ਇਹਨਾਂ ਦੇ ਪੇਮੈਂਟਾਂ ਜੁੜੀਆਂ ਹੁੰਦੀਆਂ ਨੇ ਵੀ ਐਂ ਕਰ ਸਾਨੂੰ ਮਹੀਨੇ ਦਾ ਇੰਨਾ ਦੇ ਦਿਓ, ਅਸੀਂ ਰੇਡ ਨਹੀਂ ਪਾਉਂਦੇ, ਐ ਨਹੀਂ ਪਾਉਂਦੇ। ਕਈ ਪੁਲਿਸ ਵਾਲੇ ਚੱਜ ਦੇ ਵੀ ਹੁੰਦੇ ਨੇ ਤੇ ਕਈ ਮਾੜੇ ਤੋਂ ਮਾੜੇ ਹੀ ਬੈਠੇ ਨੇ ਬਾਈ ਇਹਨਾਂ ਸਿਸਟਮ 'ਚ, ਕਿਉਂਕਿ ਸਿਸਟਮ ਯਾਰ ਮੰਨ ਲਓ ਜਦੋਂ ਕਿਸੇ ਨੂੰ ਚੱਕਣ ਤੇ ਆਉਂਦਾ ਹੈਗਾ, ਕਿਸੇ ਨੂੰ ਚੱਕਣਾ ਆਉਂਦਾ ਇਹਨਾਂ ਨੇ, ਇਹ ਮਿੰਟ, ਇਹਨਾਂ ਦਾ ਮਿੰਟ ਦੀ ਖੇਡ ਹੈਗੀ, ਕਿਉਂਕਿ ਸਾਈਬਰ ਕ੍ਰਾਈਮ ਹੋਇਆ, ਸਭ ਕੁਝ ਇਹਨਾਂ ਦੇ ਹੱਥ 'ਚ ਹੈ ਯਾਰ। ਫੋਨ ਅੱਜ ਕੱਲ੍ਹ ਹਰੇਕ ਦੇ ਹੱਥ 'ਚ ਹੈਗਾ, ਜਿਵੇਂ ਮਰਜ਼ੀ ਚੱਕ ਲਓ, ਜਿਵੇਂ ਮਰਜ਼ੀ ਧਰ ਲਓ, ਲੋਕੇਸ਼ਨਾਂ ਟਰੇਸ ਹੋ ਜਾਂਦੀਆਂ ਨੇ। ਇਹ ਬਈ ਕਰਦੇ ਕਾਹਤੋਂ ਨਹੀਂ ਗੇ? ਰਹੀ ਦੂਜੀ ਗੱਲ, ਮੈਨੂੰ ਨਹੀਂ ਪਤਾ, ਚੱਲ ਮੁੱਖ ਮੰਤਰੀ ਮਾੜਾ ਚੰਗਾ ਲੋਕਾਂ ਨੂੰ ਪਤਾ, ਮੇਰੇ ਤੋਂ ਵੱਧ ਪਤਾ ਹੈ। ਕਮੈਂਟਾਂ 'ਚ ਦੱਸ ਦਿਓ ਚੰਗਾ ਮਾੜਾ, ਤੁਹਾਨੂੰ ਹੀ ਪਤਾ। ਮੇਰੇ ਮੂੰਹ 'ਚੋਂ ਕਾਹਨੂੰ ਕਹਾਉਣਾ ਹੈਗਾ ਨਾ, ਉਹੀ ਗੱਲ ਬਾਅਦ 'ਚੋਂ ਮੇਰੇ ਤੇ ਪਰਚਾ ਦਿੰਦੇ ਫਿਰਨਗੇ। ਸਿਸਟਮ ਕਈ ਹੋ ਜਾਂਦੇ ਨੇ। ਇਹ ਚਿੱਟਾ ਆਉਂਦਾ ਕਿੱਥੋਂ ਹੈ? ਚੱਲ ਮੈਡਮ ਨੇ ਲਿਆਂਦਾ, ਫਿਰੋਜ਼ਪੁਰ ਤੋਂ ਲਿਆਂਦਾ, ਫਿਰੋਜ਼ਪੁਰ ਤੋਂ ਅੱਗੋਂ ਕਿੱਥੇ ਆਉਂਦਾ ਹੈਗਾ? ਜਿੱਥੋਂ ਫਿਰੋਜ਼ਪੁਰ ਤੋਂ ਲਿਆਂਦਾ, ਉਹ ਅਰੈਸਟ ਕਰ ਲਿਆ? ਹਾਲੇ ਤੱਕ ਉਹਦਾ ਨਹੀਂ ਪਤਾ ਵੀ ਕੌਣ, ਕਿਹਤੋਂ ਫਿਰੋਜ਼ਪੁਰ ਤੋਂ ਲਿਆਂਦਾ ਹੈ, ਕੀ ਗੱਲਬਾਤ ਹੈ। ਕੱਲਾ ਇੱਕ ਸਟੋਰੀ ਬਣਾਤੀ ਐਵੇਂ ਕਰਕੇ ਵੀ ਚਿੱਟਾ ਲਿਆਂਦਾ ਸੀ, ਫੜ ਲਿਆ, ਕਰ ਲਿਆ। ਮੰਨਾਂ ਤਾਂ ਤਾਂ ਜੇ ਇਹਦਾ ਪੂਰਾ ਪਿੱਛ ਪੜਤਾਲ ਪਿੱਛੋਂ ਕੱਢਣ ਵੀ ਕਿੱਥੋਂ ਚਿੱਟਾ ਆਇਆ, ਕਿੱਥੋਂ ਨਹੀਂ ਆਇਆ। ਚੱਲ ਜੇ ਚਿੱਟਾ ਆਇਆ, ਨਹੀਂ ਆਇਆ, ਫਿਰ ਇਹਨੂੰ ਆਪਣੀ ਜ਼ਮਾਨਤ ਕਿਵੇਂ ਮਿਲ ਗਈ? ਜ਼ਮਾਨਤ ਵੀ ਜੱਜ ਨੇ ਕਿਸੇ ਬੇਸ ਤੇ ਦਿੱਤੀ ਹੋਊਗੀ, ਵਕੀਲ ਨੇ ਕੋਈ ਮੁੱਦਾ ਚੱਕਿਆ ਹੋਊਗਾ, ਉਹ ਵੀਕ ਪੁਆਇੰਟ ਦੀ ਜ਼ਮਾਨਤ ਮਿਲੀ ਹੋਊਗੀ।
ਪਰ ਜ਼ਮਾਨਤ ਕਿਸ ਬੇਸ ਤੋਂ ਮਿਲ ਗਈ? ਚੱਲ ਜ਼ਮਾਨਤ ਹੀ ਮਿਲ ਗਈ, ਕੋਈ ਚੱਕਰ ਨਹੀਂਗਾ। ਜ਼ਮਾਨਤ ਤਾਂ ਹੀ ਮਿਲੀ ਜੇ ਪੁਲਿਸ ਇਹਨਾਂ ਦਾ ਜਿਹੜਾ ਚਲਾਨ ਹੁੰਦਾਗਾ ਉਹ 'ਚ ਕੋਈ ਕਮੀ ਸੀਗੀ ਜਾਂ ਕੋਈ ਫੇਕ ਸੀ ਜਾਂ ਕੋਈ ਇਹਦੇ ਵਾਸਤੇ ਥਾਂ ਛੱਡਿਆ ਹੋਇਆ ਸੀਗਾ ਵੀ ਉਹਦੀ ਜ਼ਮਾਨਤ ਕਰ ਦਾਂਗੇ। ਹਾਲੇ ਤੱਕ ਐ ਨਹੀਂ ਪਤਾ ਲੱਗਿਆ ਫਿਰੋਜ਼ਪੁਰ ਤੋਂ ਚਿੱਟਾ ਕਿੱਥੋਂ ਲਿਆਂਦਾ ਸੀਗਾ। ਹਾਲੇ ਤੱਕ ਐ ਨਹੀਂ ਪਤਾ ਲੱਗਿਆ ਵੀ ਫਿਰੋਜ਼ਪੁਰ ਤੋਂ ਚਿੱਟਾ ਕਿੱਥੋਂ ਲਿਆਂਦਾ ਸੀ। ਚੱਲ ਜੇ ਲਿਆਂਦਾ ਸੀ, ਫਿਰੋਜ਼ਪੁਰ ਵਾਲਾ ਕਿਉਂ ਨਹੀਂ ਫੜਿਆ? ਫਿਰੋਜ਼ਪੁਰ ਵਾਲਾ ਅੱਗੋਂ ਕਿੱਥੋਂ ਲਿਆਂਦਾ ਸੀ, ਹਾਲੇ ਤੱਕ ਉਹ ਨਹੀਂ ਫੜਿਆ ਗਿਆ। ਪੰਜਾਬ ਚਿੱਟਾ ਆਇਆ ਕਿੱਥੋਂ, ਹਾਲੇ ਉਹ ਨਹੀਂ ਫੜਿਆ ਗਿਆ। ਕਈ ਗੱਲਾਂ ਨੇ ਪੁੱਛਣ ਵਾਲੇ ਕੋਈ ਪੁੱਛਦਾ ਨਹੀਂ ਸਿੱਧਾ ਇਹਨਾਂ ਨੂੰ, ਗੱਲਾਂ ਕਈ ਨੇਗੀਆਂ ਪੁੱਛਣ ਵਾਲੀਆਂ। ਕੋਈ ਗੱਲ ਕੋਈ ਉਹੀ ਗੱਲ ਹੈ, ਲਾਈਕ ਫੋਲੋਅਰਾਂ ਪਿੱਛੇ ਤਾਂ ਹਰੇਕ ਚੱਕਣ ਲੱਗ ਜਾਂਦਾ, ਹਰੇਕ ਮਾੜੇ ਮੋਟੇ ਮੁੱਦੇ ਤੇ ਰੀਲਾਂ ਪਾ ਦਿੰਦੇ ਨੇ, ਆਏਂ ਨਹੀਂ ਜੀ, ਆਏਂ ਸੀ ਸਾਡਾ ਪੰਜਾਬ, ਸਾਡਾ ਆਏਂ ਸੀ, ਸਾਡੀ ਮਾਤਰ ਭੂਮੀ ਹੈ। ਭੈਣ ਚੋ ਚੰਗੀ ਤਰ੍ਹਾਂ ਪੁੱਛੋ ਜੇ ਪੁੱਛਣਾ ਹੈਗਾ, ਕੱਲੇ ਲਾਈਕ ਫੋਲੋਅਰਾਂ ਪਿੱਛੇ ਚੀਜ਼ਾਂ ਪਾਇਆ ਕਰੋ। ਜੇ ਸੱਚ ਉਹੀ ਗੱਲ ਆ, ਮੈਂ ਕਈ ਦੇਖੇ ਨੇ ਪੱਗਾਂ ਵਾਲੇ, ਮੇਰੇ ਨਾਲ ਕਈ ਪੱਗਾਂ ਵਾਲੇ ਇਹੋ ਜਿਹੇ ਨੇ ਮੇਰੇ ਨਾਲ ਵੀ, ਅੱਜ ਮੇਰੀ ਬਣਦੀ ਨਹੀਂ ਜਾਂ ਨਹੀਂ ਬਣਦੀ, ਕਿਸੇ ਗੱਲਾਂ ਕਰਕੇ ਨਹੀਂ ਬਣਦੀ। ਇਹੋ ਜਿਹੇ ਬੰਦੇ ਨੇ ਪੀਣੀਆਂ ਸਿਗਰਟਾਂ, ਪੱਗਾਂ ਬੰਨ੍ਹ ਕੇ ਲਾਉਣੀਆਂ ਕੂਲਿਪਾਂ ਤੇ ਗੱਲਾਂ ਕਰਨੀਆਂ, ਉਹ ਚਿੱਟਾ ਉੱਥੋਂ ਮੈਡੀਕਲ ਤੋਂ ਜੀ ਮਿਲਦਾ ਹੈ, ਅਸੀਂ ਉਹ ਮੈਡੀਕਲ ਬੰਦ ਕਰ ਦਾਂਗੇ। ਬਠਿੰਡੇ 'ਚ ਕਈ ਮੈਡੀਕਲ ਨੇ ਜਿੱਥੋਂ ਸਿਗਨੇਚਰ ਕੈਪਸੂਲ ਚਿੱਟਾ ਮਿਲਦਾ ਹੈ। ਮੈਂ ਨਹੀਂ ਕਹਿੰਦਾ ਚੱਲ ਜਿਹੜਾ ਅਮਲੀ ਆ ਉਹ ਤਾਂ ਰੋਗੀ ਬੰਦਾ ਹੈਗਾ। ਦੂਜੀ ਗੱਲ ਜਿਹੜਾ ਫਿਰ ਉਹੀ ਗੱਲ ਹੈ ਤੇ ਰੀਲਾਂ ਪਾ ਰਿਹਾ ਹੈਗਾ ਵੀ ਅਸੀਂ ਦੇਸ਼ ਭਗਤ ਆਂ, ਅਸੀਂ ਇਹ ਭਗਤ ਆਂ, ਉਹਨਾਂ ਦੀਆਂ ਕਦੇ ਕਮੈਂਟਾਂ 'ਚ ਤੁਸੀਂ ਲਿਖਿਓ ਨਾਮ, ਜੇ ਤੁਹਾਨੂੰ ਲੱਗਦਾ ਮੈਂ ਕਿਹਦੀ ਗੱਲ ਕਰਾਂ, ਕਮੈਂਟਾਂ 'ਚ ਨਾ ਲਿਖਿਓ, ਤੁਹਾਨੂੰ ਪ੍ਰੂਫ ਦੂੰਗਾ ਦੋ ਮੈਂ। ਮੇਰੇ ਫੋਨ 'ਚ ਕਈ ਪ੍ਰੂਫ ਪਏ ਨੇਗੇ ਇਹੋ ਜਿਹੇ ਵੀ ਯਾਰ ਐਂ ਵਾਲਾ ਵੀ ਘਰ ਦੇ ਨਾਲ ਘਰ ਦੇ ਹੈਗਾ, ਇਹ ਛੱਡ ਦੂੰਗਾ ਮੈਂ। ਇਹੋ ਜਿਹੇ ਪ੍ਰੂਫ ਪਏ ਨੇ। ਮੈਂ ਕਿਉਂ ਨਹੀਂ ਕਰਦਾ ਕਿ ਚੱਲ ਕਈ ਵਾਰ ਖਾਧੀ ਪੀਤੀ ਨਾਲ ਕੋਈ ਚੱਕਰ ਨਹੀਂ, ਜਿਹੇ ਜਿਹੇ ਸੀ ਦੱਲੇ ਨਿਕਲ ਗਏ। ਪਰ ਅੱਜ ਲੋਕਾਂ ਦੀ ਗੱਲ ਮੈਂ ਕਿਉਂ ਕਰਨ ਲੱਗਿਆ, ਕਿਉਂਕਿ ਬਾਬਾ ਜ਼ਮੀਰਾਂ ਸਾਡੀਆਂ ਉਹ ਮਰੀਆਂ ਜ਼ਮੀਰਾਂ ਨਹੀਂ ਹੈਗੀਆਂ ਗੀਆਂ। ਜੇ ਮੰਨ ਲਓ ਇਹ ਚੀਜ਼ਾਂ ਕਰਦੇ ਨੇਗੇ, ਕਰਾਉਂਦੇ ਨੇਗੇ, ਤਾਂ ਜਦੋਂ ਦੇਸ਼ ਭਗਤ ਐਂ ਬਣਦੇ, ਇਹ ਲਾਈਕ ਫੁੱਲ ਲੋਕ ਵੀ ਫੁੱਦੂ ਨੇ ਆਪਣੇ, ਇਹ ਫੁੱਦੂ ਮਗਰ ਲੱਗ ਜਾਂਦੇ ਨੇ। ਪਤਾ ਨੀ ਲੋਕ ਫੁੱਦੂ ਨੇ, ਲੋਕ ਪਤਾ ਨੀ ਭੋਲੇ ਨੇ, ਮੈਨੂੰ ਨਹੀਂ ਪਤਾ ਕੀ ਨੇਗੇ। ਇਹ ਕਹੇ ਜਿਹੇ ਪਿੱਛੇ ਲੱਗ ਜਾਂਦੇ ਨੇ। ਸਾਈਡ ਤੇ ਕਿਸੇ ਨੇ ਵੀਡੀਓ ਬਣਾ ਲਈ ਕੁੱਤੇ ਦੇ, ਕੁੱਤਾ ਬਾਂਦਰ ਲੜੀ ਜਾਂਦੇ ਨੇ, ਉਹਦੇ 2 ਮਿਲੀਅਨ ਲਾਈਕ। ਇੱਧਰ ਬਾਂਦਰ ਕੁੱਤੇ ਦੇ ਉੱਤੇ ਚੜ੍ਹਿਆ ਬੈਠਾ, ਉਹ 2 ਮਿਲੀਅਨ ਲਾਈਕ। ਇਹਨਾਂ 'ਚ ਕੀ ਚੀਜ਼ ਹੈ, ਲਾਈਕ ਵਾਲਾ ਕੀ ਹੈ? ਹੁਣ ਪਿੱਛੇ ਕਈ ਰਿਪੋਰਟਰਾਂ ਨੇ Sukh Ratia ਦਾ ਮੁੱਦਾ ਚੱਕਿਆ ਹੈਗਾ, ਉਹਨਾਂ ਦੀ ਤੁਸੀਂ ਵਿਊ ਚੈੱਕ ਕਰੋ, ਜ਼ਿਆਦਾ ਹੈ ਨਹੀਂ ਜਿਹਨਾਂ ਸਹੀ ਗੱਲਾਂ ਡਿਟੇਲ 'ਚ ਕੱਢੀਆਂ ਵੀ ਆਹ ਚੀਜ਼ ਐਂ ਸੀ, ਆਹ ਚੀਜ਼ ਐਂ ਸੀ, ਉਹਨਾਂ ਦੇ ਲਾਈਕ ਫੋਲੋਵਰ ਨਹੀਂ। ਜਿਨ੍ਹਾਂ ਨੇ ਪਾਈਆਂ ਨੇ ਵੀਡੀਓ Sukh Ratia ਨੇ ਗਲਤ ਕੀਤਾ ਜੀ, ਐਂ ਕੀਤਾ ਜੀ, ਬਾਹ ਕੀਤਾ ਜੀ, ਉਹਨਾਂ ਦੇ ਮਿਲੀਅਨ ਚ ਕਰ ਰੱਖੇ ਨੇ। ਉਹਨਾਂ ਨੂੰ ਕੱਖ ਨਹੀਂ ਪਤਾ ਉਹਨਾਂ ਨੇ ਕੀਤਾ ਕੀ ਹੈ, ਹੋਇਆ ਕੀ ਹੈ, ਨਹੀਂ ਪਤਾ ਕੱਖ। ਕੋਲ ਬਿਠਾ ਕੇ ਪੁੱਛ ਲਈ ਉਹਨਾਂ ਤੋਂ, ਇਹੋ ਜਿਹੇ ਬੰਦੇ ਨੇ। ਤੀਜੀ ਗੱਲ ਹੁਣ ਆਪਾਂ ਸਿੱਧੂ ਮੂਸੇ ਵਾਲੇ ਤੇ। ਅੱਜ ਆਪਣੀ ਚੱਲ ਨਹੀਂ ਹੈਗਾ ਚਮਕਦਾ ਸਿਤਾਰਾ ਵੀ ਦੁਨੀਆ ਤੇ ਨਹੀਂ ਹੈਗਾ, ਜਿਵੇਂ ਪਹਿਲਾਂ ਚਮਕੀਲਾ ਮਰਵਾਦਾ ਸੀ, ਉਵੇਂ ਸਿੱਧੂ ਮੂਸੇ ਵਾਲਾ ਉਹੀ ਸਿਸਟਮ ਹੋਇਆ ਹੈਗਾ। ਕੁੜੀ ਫੜ ਲਈ ਚਿੱਟੇ ਵਾਲੀ, ਜਿਹੜੀ ਪੁਲਿਸ ਵਾਲੀ ਚਿੱਟਾ ਵੇਚਦੀ ਸੀ, ਫੜ ਲਈ ਉਹ, ਬੜੀ ਛੇਤੀ ਫੜ ਲਈ। ਸਿੱਧੂ ਮੂਸੇ ਵਾਲੇ ਦੇ ਕਾਤਲਾਂ ਦਾ ਹਾਲੇ ਤੱਕ ਨਹੀਂ ਪਤਾ ਲੱਗਿਆ ਕਿਹਨੇ ਰੈਕੀ ਕਰਾਈ, ਰੈਕੀ ਕਰਾਉਣ ਵਾਲੇ ਜ਼ਮਾਨਤਾਂ ਮਿਲ ਗਈਆਂ, ਕਈਆਂ ਨੂੰ ਇਹ ਪਰਚੇ ਜ਼ਮਾਨਤਾਂ ਮਿਲ ਗਈਆਂ, ਹਾਲੇ ਤੱਕ ਉਹ ਤਾਂ ਫੜੇ ਨਹੀਂ ਗਏ। ਜੇ ਐਡਾ ਤੁਹਾਡਾ ਪ੍ਰਸ਼ਾਸਨ ਤੇਜ਼ ਹੈਗਾ, ਉਹ ਕਦੋਂ ਨਹੀਂ ਫੜੇ ਗਏ ਹਾਲੇ ਤੱਕ ਭਾਈ? ਕਿੰਨੇ ਸਾਲ ਹੋ ਗਏ ਅੱਜ? 3 ਤੋਂ 4 ਸਾਲ, 3-4 ਸਾਲ ਹੋ ਗਏ ਹਨਾ। ਹਲੇ ਸਾਨੂੰ ਐਂ ਲੱਗਦੀ ਹੈ ਨਵੀਂ ਜਿਹੀ ਗੱਲ ਹੈਗੀ, ਸਾਨੂੰ ਹਲੇ ਵੀ ਐਂ ਲੱਗਦਾ ਹੈਗਾ।
ਪਰ ਹਾਲੇ ਤੱਕ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਛੋਟਾ ਸਿੱਧੂ ਜਨਮ ਵੀ ਹੋ ਗਿਆ, ਕੱਲ੍ਹ ਨੂੰ ਉਹ ਵੱਡਾ ਹੋਊਗਾ, ਵੱਡਾ ਹੋਏ ਕੀ ਪੁੱਛਿਆ ਮੇਰਾ ਭਰਾ ਕਿਵੇਂ ਮਰਿਆ, ਕੀ ਉਹ ਫਿਰ ਪੰਜਾਬ 'ਚ ਰਹਿ ਲੂਗਾ? ਕਈ ਗੱਲਾਂ ਨੇ ਪੁੱਛਣ ਪੁਛਾਉਣ ਵਾਲੀਆਂ, ਕਈ ਪੁੱਛਦੇ ਨਹੀਂ ਯਾਰ। YouTube ਤੇ ਆਪਣਾ Instagram ਤੇ ਮੈਂ ਵੀਡੀਓ ਪਾ ਨਹੀਂ ਸਕਦਾ ਹੈਗਾ, ਕਿਉਂਕਿ Instagram ਤੇ ਵੀਡੀਓ ਪੈਂਦੀ ਨਹੀਂ ਨਾ। YouTube ਤੇ ਤਾਂ ਹੀ ਮੈਂ ਲਿੰਕ ਦਿੱਤਾ ਹੋਇਆ। ਜਿਹੜੇ ਮੈਨੂੰ ਪਿਆਰ ਕਰਦੇ, ਸੱਚੇ ਸੱਚੇ ਜ਼ਮੀਰਾਂ ਵਾਲੇ ਨੇ ਬੰਦੇ ਵੀ ਹਾਂ ਅਸੀਂ ਜ਼ਮੀਰਾਂ ਵਾਲੇ ਹੈਗੇ, ਇਹ ਬੰਦੇ ਦੀ ਵੀਡੀਓ ਨਾਲ ਸ਼ੇਅਰ ਕਰਿਆ ਕਰੋ। ਜਿਹੜੇ ਉੱਤੋਂ ਕੁਛ ਨੇ ਤੇ ਵਿੱਚੋਂ ਕੁਛ ਨੇਗੇ। ਆਪਣੇ ਨੀਚੇ ਕਰੋ ਕਮੈਂਟ, ਮੈਂ ਜੱਜ ਕੇ ਜਿਹੜੇ ਬੰਦੇ ਕਹੋਗੇ ਮੈਂ ਰਿਕਾਰਡ ਅੱਗੇ ਧਰੂੰਗਾ। ਮੈਂ ਹਿੰਮਤ ਰੱਖਦਾ ਧਰਨ ਦੀ। ਜੇ ਤੁਸੀਂ ਮੇਰੇ ਨਾਲ ਹੋ, ਮੈਂ ਧਰਨ ਦੀ ਹਿੰਮਤ ਰੱਖਦਾ, ਮੈਨੂੰ ਵੈਸੇ ਲੋੜ ਵੀ ਨਹੀਂ ਕਿਸੇ ਦੀ, ਮੈਂ ਇਕੱਲਾ ਹੀ ਵਾਧੂ ਆ। ਪਰ ਉਹੀ ਗੱਲ ਹੈਗੀ, ਜੇ ਤੁਹਾਡੇ ਵੀ ਹੋਣਗੇ ਤਾਂ ਲੋਕਾਂ ਨੂੰ ਪਤਾ ਲੱਗੂ ਸੱਚ ਕਿ ਝੂਠ ਕੀ ਹੈਗਾ। ਮੈਂ ਕੋਈ ਦਲੀਲਾਂ ਜਾਂ ਅਪੀਲਾਂ ਨਹੀਂ ਮੰਨਦਾ, ਮੈਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਕਰਨਾ ਹੋਇਆ ਮਰਜ਼ੀ ਤੁਹਾਡੀ, ਨਿਗਾਹ ਥਾਂ ਤੁਹਾਡੀ ਮਰਜ਼ੀ, ਮੈਨੂੰ ਇਹ ਚੀਜ਼ਾਂ ਕੋਈ ਫਰਕ ਨਹੀਂ ਪੈਂਦਾ ਹੈਗਾ। ਪਰ ਮੈਨੂੰ ਪਤਾ ਹੈਗਾ ਇੰਨੇ ਕੁ ਲੋਕ ਹੈਗੇ ਨੇ ਵਿੱਚ ਜ਼ਮੀਰ ਵਾਲੇ, ਜਿਹੜੇ ਕਈ ਜਣ ਪਤਾ ਹੁੰਦੇ ਵੀ ਚੁੱਪ ਬੈਠੇ ਨੇ, ਉਹ ਦੇਖਦੇ ਨੇ ਵੀ ਕੋਈ ਆਵੇ, ਵੀਡੀਓ ਸਿੱਧੀ ਪਾਵੇ, ਅਸੀਂ ਸ਼ੇਅਰ ਕਰਾਂਗੇ। ਵੀਡੀਓ ਮੈਂ ਪਾਉਣ ਲੱਗਿਆ, ਜੇ ਕਰ ਦਿਓ ਸ਼ੇਅਰ, ਦੇਖਦੇ ਹਾਂ ਕਿੰਨੀ ਸ਼ੇਅਰ ਹੁੰਦੀ ਹੈ। ਇਦੋਂ ਬਾਅਦ ਤੁਹਾਨੂੰ ਜੇ ਲੋੜ ਪਈ, ਤੁਹਾਨੂੰ ਵੱਡੇ ਦੇਸ਼ ਭਗਤਾਂ ਦੀ ਤੁਹਾਨੂੰ ਵੀਡੀਓ ਵੀ ਸ਼ੇਅਰ ਇੰਸਟਾ ਤੇ ਪਾਉਂਗਾ, ਕਲਿੱਪਾਂ ਪਾਉਂਗਾ, ਕਰਾਂਗੇ ਵਾਇਰਲ। ਫਿਰ ਉਹਨਾਂ ਨੂੰ ਮੈਂ ਦਿਖਾਊਂਗਾ ਵਾਇਰਲ ਵੀ ਲੋਕਾਂ ਦੀ ਇੱਜ਼ਤ ਜੇ ਉਛਾਲਦੇ ਹੋਗੇ, ਪਹਿਲਾਂ ਆਪਦੀ ਵਿਹੜੇ ਥੱਲੇ ਸੋਟਾ ਮਾਰੋ, ਤੁਸੀਂ ਸਹੀ ਹੋਗੇ। ਮੈਂ ਚੰਗਾ ਮਾੜਾ ਮੈਨੂੰ ਪਤਾ ਮੈਂ ਕਿਹੋ ਜਿਹਾ ਕਿਹੋ ਜਿਹਾ ਨਹੀਂ, ਪਰ ਅੱਜ ਤੱਕ ਕੋਡੇ ਹੋ ਕੇ ਫੇਮ ਨਹੀਂ ਖੱਟਿਆ ਮੈਂ। ਹਿੱਕ ਠੋਕ ਕੇ ਕੱਢਿਆ ਜਿੱਥੇ ਕੱਢਿਆ ਫੇਮ, ਕੋਡੇ ਬਿਨਾਂ ਫੇਮ ਲੈਤਾ ਮੈਨੂੰ ਲੋੜ ਹੀ। ਸੁੱਖ ਨਾਲ ਆ ਇੰਸਟਾਗ੍ਰਾਮ ਪਹਿਲਾਂ ਵੀ ਦੁਨੀਆ ਇੰਨੀ ਕੁ ਜਾਣਦੀ ਆ ਮੈਨੂੰ, ਜਿੰਨੀ ਕੁ ਲੋੜ ਆ ਮੈਨੂੰ, ਜਿੰਨੀ ਕੁ ਮੇਰੇ ਕੰਮ ਆ ਜੇ। ਤੇ ਬਾਕੀ ਮਿਲਦੇ ਆ ਅਗਲੇ ਬਲੌਗ ਨਾਲ, ਜਲਦੀ ਮਿਲਾਂਗੇ। ਕਮੈਂਟ ਤੇ ਸਬਸਕ੍ਰਾਈਬ ਸ਼ੇਅਰ ਵਾਲਾ ਚੱਕ ਦੋ, ਮੈਨੂੰ ਕਹਿਣ ਦੀ ਲੋੜ ਨਾ ਹੋਵੇ, ਪਤਾ ਲੱਗ ਜੇ ਵੀ ਅਗਲਾ ਬਲੌਗ ਮੈਂ ਚੱਕਵਾਂ ਪਾਉਂਗਾ। ਚਲੋ ਲਵ you ਸਾਰਿਆਂ ਨੂੰ, ਜਿਉਂਦੇ ਵੱਸਦੇ ਰਹੋ।